ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਬਾ ਕਬੀਰ ਜੀ ਮਨ ਬਾਣੀ ਦੇ ਵਿੱਚ ਕਹਿੰਦੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਬਹੁਤ ਘੱਟ ਲੋਕ ਹੈ, ਬਾਬਾ ਕਬੀਰ ਜੀ ਕਹਿੰਦੇ, ਜਿਹੜੇ ਗੁਰੂ ਦੇ ਗਿਆਨ ਵਿੱਚ ਗੁਰੂ ਕੋਲੇ ਬੈਠ ਕੇ ਆਪਣੇ ਮਨ ਨੂੰ ਵੇਖਦੇ ਐ, ਆਪਣੇ ਮਨ ਦੇ ਦਰਸ਼ਨ ਕਰਦੇ ਐ। ਸੋ ਆਓ ਜੀ, ਅੱਜ ਆਪਾਂ 16ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਇਹ ਸੋਹਿਲਾ ਸ਼ਬਦ ਸੁਹਾਵਾ, ਸ਼ਬਦ ਸੁਹਾਵਾ ਸਦਾ ਸੋਹਿਲਾ, ਸਤਿਗੁਰੂ ਸੁਨਾਇਆ। ਇਹ ਤਿਨ ਕੈ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇਕ ਫਿਰੈ ਘਨੇਰੇ ਕਰਹਿ ਗੱਲਾਂ, ਗੱਲੀਂ ਕਿਨੈ ਨਾ ਪਾਇਆ। ਕਹੈ ਨਾਨਕ ਸ਼ਬਦ ਸੋਹਿਲਾ, ਸਤਿਗੁਰੂ ਸੁਨਾਇਆ। ਇਹ ਹੈ ਜੀ 16ਵੀਂ ਪੌੜੀ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਜਿਹੜਾ ਇਹ ਸੋਹਿਲਾ, ਇੱਥੇ ਗੁਰਸਿੱਖੋ ਪਾਠ ਇਹੋ ਨਹੀਂ ਪੜ੍ਹਨਾ ਹੁੰਦਾ। ਕਈ ਨਾ ਜਿਨ੍ਹਾਂ ਨੂੰ ਨਹੀਂ ਵਿਆਕਰਨ ਦਾ ਪਤਾ ਹੁੰਦਾ, ਉਹ ਇਹੋ ਪਾਠ ਪੜ੍ਹ ਜਾਂਦੇ ਕਿਉਂਕਿ ਔਂਕੜ ਲੱਗਿਆ ਜੀ। ਇਹੋ ਨਹੀਂ ਪੜ੍ਹਨਾ। ਇਹ ਗੁਰੂ ਸਾਹਿਬ ਜੀ ਨੇ ਜਿਹੜੀ ਸੋਹਿਲਾ ਗੀਤ, ਸੋਹਿਲਾ ਕਾਸ ਨੂੰ ਕਹਿੰਦੇ? ਗੀਤ ਨੂੰ। ਗੁਰੂ ਜੀ ਕਹਿੰਦੇ, ਭਾਈ ਜਿਹੜਾ ਇਹ ਆਨੰਦ ਦਾ ਗੀਤ ਆ ਨਾ, ਇਹ ਆਨੰਦ ਦਾ ਗੀਤ, ਗੁਰੂ ਜੀ ਕਹਿੰਦੇ ਇਹ ਸ਼ਬਦ ਬੜਾ ਸੋਹਣਾ ਗਾ, ਸੁਹਾਵਾ। ਇਹ ਆਨੰਦ ਦੀ ਗੱਲ ਹੋ ਰਹੀ ਹੈ ਨਾ, ਆਨੰਦ ਸਾਹਿਬ। ਗੁਰੂ ਜੀ ਕਹਿੰਦੇ ਇਹ ਸ਼ਬਦ ਬੜਾ ਸੋਹਣਾ ਹੈ ਭਾਈ, ਸੁਹਾਵਾ। ਇਹ ਸੋਹਿਲਾ ਸ਼ਬਦ ਸੁਹਾਵਾ, ਇਹ ਆਨੰਦ ਦਾ ਗੀਤ ਬੜਾ ਸੋਹਣਾ ਹੈ। ਗੁਰੂ ਜੀ ਕਹਿੰਦੇ ਸ਼ਬਦੋ ਸੁਹਾਵਾ ਸਦਾ ਸੋਹਿਲਾ। ਕਹਿੰਦੇ ਭਾਈ ਸ਼ਬਦ ਬੜਾ ਸੋਹਣਾ ਗਾ ਇਹ ਆਨੰਦ ਦਾ ਗੀਤ, ਪਰ ਮਿਲਦਾ ਕਿੱਥੋਂ ਹੈ?
ਇਹ ਸੁਣਾਉਂਦਾ ਕੌਣ ਹੈ ਗੀਤ? ਸਤਿਗੁਰੂ ਸੁਣਾਇਆ। ਇਹ ਭਾਈ ਸ਼ਬਦ ਦਾ ਗੀਤ ਬਾਹਰ ਲੋਕਾਂ ਕੋਲੋਂ ਨਹੀਂ ਤੁਹਾਨੂੰ ਮਿਲਣਾ। ਕਿਉਂ? ਲੋਕ ਤਾਂ ਗੁਰੂ ਜੀ ਕਹਿੰਦੇ ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਉਹਨਾਂ ਨੇ ਤੇਰੇ ਗੁਣ ਥੋੜੇ ਵੇਖਣੇ ਐ, ਉਹਨਾਂ ਨੇ ਤੇਰੇ ਔਗਣ ਵੇਖਣੇ ਵੀ ਫਲਾਨਾ ਸਿਉਂ ਚ ਇੰਨੇ ਕਿੰਨੇ ਔਗਣ ਵੇਖੂ ਗਿਣੋਗਾ ਭਾਈ। ਤੇ ਲੋਕਾਂ ਕੋਲੇ ਦੱਸਣਾ ਵੀ ਔਗਣਾਂ ਨੂੰ ਹੀ ਹੈ, ਕਿਉਂਕਿ ਕੋਈ ਯਾਰ ਮਿੱਤਰ ਨੇੜੇ ਦਾ ਦੋਸਤ ਹੋਵੇ ਤਾਂ ਹੋ ਸਕਦਾ ਕੋਈ ਗੁਣ ਦੱਸ ਦੇ ਭਾਈ ਵੀ ਇਹਦੇ ਵਿੱਚ ਆਹ ਗੁਣ ਵੀ ਹੈਗਾ ਗਾ, ਕਿਉਂ ਚਲੋ ਪਿਆਰ ਕਰਦਾ ਹੈ। ਜ਼ਿਆਦਾ ਤੌਰ ਤੇ ਆਪਾਂ ਬਸ ਇਹੀ ਇੱਕ ਦੂਜੇ ਦੇ ਔਗਣ ਹੀ ਦੱਸਣੇ ਆ ਪਿਆਰਿਓ, ਕਿ ਆਹ ਤੇਰੇ ਚ ਔਗਣ ਹੈ, ਇੱਥੇ ਆਹ ਔਗਣ ਹੈ। ਆਪਣਾ ਭਲਾਂ ਦੀ ਕੁਛ ਵੀ ਸਾਰਾ ਕੁਛ ਹੀ ਵਿਗੜਿਆ ਪਿਆ ਹੋਵੇ ਆਪਦੀਆਂ। ਗੁਰੂ ਜੀ ਨੇ ਬਾਣੀ ਵਿੱਚ ਹੀ ਕਿਹਾ ਨਾ, ਕਹਿੰਦੇ ਲੋਕ ਦੂਜੇ ਦੇ ਖੇਤਾਂ ਦੀ ਰਖਵਾਲੀ ਕਰਦਾ ਫਿਰਦਾ ਮਣਾ। ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਹਿੰਦੇ ਆਪਦਾ ਖੇਤ ਉਜੜਿਆ ਪਿਆ, ਲੋਕਾਂ ਦੇ ਖੇਤਾਂ 'ਚ ਦੱਸ ਦੱਸ ਕੇ ਕਹਿੰਦਾ ਲੋਕੋ ਵਾੜ ਕਰ ਲਓ, ਵਾੜ ਕਰ ਲਓ, ਵਾੜ ਕਰ ਲਓ। ਆਪਦਾ ਖੇਤ ਖਾਧਾ ਪਿਆ ਗੁਰੂ ਜੀ ਕਹਿੰਦੇ ਤੇਰਾ। ਇਹ ਕੀ ਕਰੂ? ਗੁਰੂ ਜੀ ਕਹਿੰਦੇ ਜਿੰਨਾ ਚਿਰ ਆਪ ਹੀ ਨਹੀਂ ਤੂੰ ਸੁਧਰਿਆ ਮਣਾ ਮੇਰਿਆ। ਸੋ ਗੁਰੂ ਜੀ ਬਾਣੀ ਆਪੇ ਦੇ ਸੁਧਾਰ ਦੇ ਉੱਤੇ ਜ਼ੋਰ ਦਿੰਦੀ ਪਿਆਰਿਓ। ਇਹ ਸ਼ਬਦ ਕਹਿੰਦੇ ਵੀ ਤਾਂ ਸੁਹਾਵਾ ਸੋਹਣਾ ਗਾ ਗੁਰੂ ਦਾ, ਜਦੋਂ ਸੁਣਿਆ ਫਿਰ ਗੁਰੂ ਕੋਲੇ ਬੈਠ ਕੇ ਸਤਿਗੁਰੂ ਸੁਣਾਇਆ। ਇਹ ਸ਼ਬਦ ਨੂੰ ਸੁਣਿਆ ਬਾਬਾ ਜੀ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਬਾਬਾ ਲਹਿਣਾ ਜੀ ਨੇ, ਤੇ ਗੁਰੂ ਦੀ ਪਦਵੀ ਤੇ ਪਹੁੰਚ ਕੇ ਨਾ ਪਿਆਰਿਓ, ਮੁਰੀਦ ਬਣ ਗਏ ਗੁਰੂ ਦੇ, ਸੇਵਕ ਬਣ ਗਏ ਗੁਰੂ ਦੇ। ਤੇ ਜਿਹਨੇ ਨਹੀਂ ਸੁਣਿਆ ਸ਼ਬਦ, ਉਹ ਪਿਆਰਿਓ ਦੂਰ ਰਹਿ ਗਏ ਗੁਰੂ ਤੋਂ। ਗੁਰੂ ਅਮਰਦਾਸ ਪਾਤਸ਼ਾਹ ਨੇ ਸੁਣਿਆ ਸ਼ਬਦ ਤੇ ਗੁਰੂ ਦੀ ਪਦਵੀ ਪਿਛਲੀ ਉਮਰ ਦੇ ਵਿੱਚ ਜਾ ਕੇ ਪ੍ਰਾਪਤ ਕਰ ਲਈ। ਇੱਥੋਂ ਆਪਾਂ ਨੂੰ ਇਹ ਵੀ ਮੋਹ ਮਿਲਦੀ ਵੀ ਬੰਦੇ ਨੂੰ ਨਾ ਨਿਰਾਸ਼ ਨਹੀਂ ਹੋਣਾ ਚਾਹੀਦਾ। ਕੋਈ ਵੀ ਕਰਮ ਕਰਦੇ ਆ ਨਾ ਆਪਾਂ ਪਿਆਰੋ, ਬੰਦੇ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਇਸ ਦਾ ਇਲਾਜ ਹੈਗਾ ਗੁਰੂ ਜੀ ਕਹਿੰਦੇ ਇਹ ਗੁਰੂ ਅਮਰਦਾਸ ਪਾਤਸ਼ਾਹ ਦੇ ਜੀਵਨ ਚੋਂ ਮਿਲਦੀ ਆਪਾਂ ਨੂੰ ਉਦਾਹਰਨ ਕਿ ਭਾਈ ਭਲਾਂ ਦੀ 62 ਸਾਲ ਦੀ ਉਮਰ ਹੋ ਗਈ ਸੀ, 60-62 ਸਾਲ ਦੀ, ਪਰ ਫਿਰ ਵੀ ਗੁਰੂ ਦੀ ਸੇਵਾ ਵਿੱਚ ਲੱਗੇ ਜਾ ਕੇ ਤੇ ਗੁਰੂ ਦੀ ਪਦਵੀ ਪ੍ਰਾਪਤ ਕਰ ਲਈ ਉਹਨਾਂ ਨੇ। ਤਾਂ ਕਿੰਨੇ ਮਹਾਨ ਬਣ ਗਏ ਜੀ। ਸੋ ਕਹਿਣ ਦਾ ਅਰਥ ਇਹ ਹੈ ਜੀ, ਗੁਰੂ ਦਾ ਸ਼ਬਦ ਜਦੋਂ ਸੁਣ ਲਿਆ, ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆ।
ਕਹਿੰਦੇ ਫਿਰ ਇਹ ਜਿਹੜਾ ਸ਼ਬਦ ਸੀ ਨਾ ਗੁਰੂ ਦਾ ਸੋਹਿਲਾ, ਜਿਹੜਾ ਆਨੰਦ ਦਾ ਗੀਤ ਸੀ, ਉਹਨਾਂ ਦੇ ਮਨ ਵਿੱਚ ਵਸ ਗਿਆ। ਸਾਡੇ ਤਾਂ ਮਨ ਵਿੱਚ ਵਸਿਆ ਨਹੀਂ ਨਾ ਗੁਰੂ ਦਾ ਸ਼ਬਦ। ਜੇ ਮਨ ਵਿੱਚ ਵਸ ਗਿਆ ਹੋਵੇ ਫਿਰ ਤਾਂ ਭਾਈ ਬੜਾ ਆਨੰਦ ਵਿੱਚ ਰਹਿੰਦਾ ਮਨ, ਬੜੇ ਖੇੜੇ ਵਿੱਚ ਰਹਿੰਦਾ। ਜਿਨ੍ਹਾਂ ਦੇ ਸ਼ਬਦ ਗੁਰੂ ਦਾ ਮਨ ਵਿੱਚ ਵਸਿਆ ਵਾ ਨਾ, ਉਹ ਤਾਂ ਸਦਾ ਹੀ ਘਨੇਰੇ, ਜਿਵੇਂ ਦਰਖਤ ਦੀ ਸੰਘਣੀ ਛਾਂ ਹੁੰਦੀ ਆ ਨਾ, ਸੰਘਣੀ ਛਾਂ ਥੱਲੇ ਬੈਠ ਕੇ ਆਨੰਦ ਮਾਣਦੇ ਆ ਰੱਬ ਦੇ ਪਿਆਰੇ, ਇਸ ਤਰ੍ਹਾਂ ਛਾਂ ਆਨੰਦ ਮਾਣਦੇ ਆ, ਸਹੀ ਆਨੰਦ 'ਚ ਰਹਿੰਦੇ ਆ, ਖੇੜੇ ਵਿੱਚ ਰਹਿੰਦੇ ਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਦੁੱਖਾਂ ਪਾਪਾਂ ਦਾ ਨਾਸ ਸੁਣਦੇ ਹੀ ਗੁਰੂ ਦਾ ਸ਼ਬਦ, ਨਾਲ ਦੀ ਨਾਲ ਚਿੰਤਾ ਫਿਕਰ ਝੋਰੇ ਮੱਥੇ ਤੇ ਟਪਕਦੇ ਆ ਬੰਦੇ ਦੇ ਜੀ। ਮੱਥਾ ਇਕੱਠਾ ਹੋਇਆ ਪਿਆ, ਸੜਿਆ ਪਿਆ, ਮੱਚਿਆ ਪਿਆ ਜਮਾਂ। ਬੰਦੇ ਦਾ ਆਪਾਂ ਮੂੰਹ ਵੇਖ ਕੇ ਦੱਸ ਦਿੰਦੇ ਨਾ, ਕਿਵੇਂ ਅੱਜ ਮੂੰਹ ਜਿਹਾ ਮਚਾਈ ਫਿਰਦਾ ਹੈ, ਕੀ ਹੋ ਗਿਆ, ਵੀ ਜਾਂ ਉਦਾਸ ਹੋਊਗਾ ਜਾਂ ਮੱਚਿਆ ਜਿਹਾ ਹੋਊਗਾ, ਹੋਰ ਹੀ ਖੇੜਾ ਨਹੀਂ ਹੋਣਾ ਚਿਹਰੇ ਦੇ ਉੱਤੇ, ਨੂਰ ਨਹੀਂ ਹੋਣਾ। ਜਿਵੇਂ ਬੱਚਾ ਹੁੰਦਾ ਨਾ, ਬੱਚੇ ਦੇ ਚਿਹਰੇ ਤੇ ਕਿੰਨਾ ਨੂਰ ਹੁੰਦਾ ਹੈ, ਕਿਉਂਕਿ ਰੱਬ ਦਾ ਰੂਪ ਹੈ, ਸ਼ੁੱਧ ਰੂਪ ਹੈ, ਮੈਲ ਹੈ ਨਹੀਂ ਕੋਈ ਭੋਰਾ ਵੀ ਅੰਦਰ। ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਹੈ, ਮੱਥੇ ਤੇ ਤਿਉੜੀਆਂ ਵੱਧਦੀਆਂ ਜਾਂਦੀਆਂ ਤੇ ਚਿਹਰੇ ਦਾ ਚਿਹਰਾ ਕਰੂਪ ਹੁੰਦਾ ਜਾਂਦਾ ਜੀ, ਦਿਨੋਂ ਦਿਨ ਕਰੂਪ ਹੁੰਦਾ ਜਾਂਦਾ ਹੈ। ਬਸ ਜਿਵੇਂ ਜਿਵੇਂ ਮਨੁੱਖ ਸ਼ੁੱਧ ਹੁੰਦਾ ਜਾਂਦਾ ਹੈ, ਚਿਹਰੇ ਦਾ ਨੂਰ ਨੂਰਾਨੀ ਹੁੰਦਾ ਜਾਂਦਾ ਹੈ ਜੀ ਬੰਦੇ ਦਾ। ਉਵੇਂ ਉਵੇਂ ਜਿਵੇਂ ਬੱਚਾ ਸ਼ੁੱਧ ਆ ਨਾ, ਬਸ ਬੱਚੇ ਦਾ ਰੂਪ ਹੀ ਬਾਣੀ ਵਿੱਚ ਲਿਖਿਆ ਗੁਰੂ ਸਾਹਿਬ ਜੀ ਨੇ ਵੀ ਭਗਤ ਬੱਚਾ ਦੀ ਤਰ੍ਹਾਂ ਜਿਉਂਦੇ ਹੈ, ਕੋਈ ਮੇਰ ਨਹੀਂ, ਕੋਈ ਤੇਰ ਨਹੀਂ। ਪਰਮਾਤਮਾ ਕਬੀਰ ਸਾਹਿਬ ਨੇ ਕਹਿਤਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਹੀ ਹੈ ਮਾਲਕਾ, ਸਭ ਕੁਝ ਤੇਰਾ ਹੀ ਦਿੱਤਾ ਹੋਇਆ, ਤੇਰਾ ਹੀ ਆ ਸਭ ਕੁਝ, ਬਸ ਤੇਰਾ ਤੇਰਾ ਕਹੀ ਜਾਂਦੇ ਆ। ਤੇ ਬੰਦਾ ਕੀ ਕਹਿੰਦਾ, ਮੇਰਾ ਮੇਰਾ ਘਰ, ਮੇਰੀ ਕੋਠੀ, ਮੇਰੀ ਜ਼ਮੀਨ, ਮੇਰਾ ਅਹੁਦਾ, ਮੇਰਾ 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 ਕਰਦੇ ਦਾ ਹੈ ਬੰਦਿਆ ਤੇਰਾ ਕੁਛ ਵੀ ਨਹੀਂ। ਗੁਰੂ ਜੀ ਕਹਿੰਦੇ ਮੇਰੀ ਮੇਰੀ ਕਰਤੇ ਜਨਮ ਗਇਓ, ਆਓ ਗਿਆ ਜਨਮ। ਗੁਰੂ ਜੀ ਕਹਿੰਦੇ ਮੇਰੀ ਮੇਰੀ ਕਰਦੇ ਦਾ ਜਨਮ ਹੀ ਟੱਪ ਗਿਆ। ਘਰਾਂ 'ਚ ਕਲੇਸ਼ ਕਾਹਦਾ ਭਲਾ ਬਈ? ਮੇਰੀ ਦਾ, ਮੇਰੇ ਦਾ ਹੀ ਕਲੇਸ਼ ਹੈ ਘਰ ਦੇ ਵਿੱਚ, ਹੋਰ ਕੋਈ ਕਲੇਸ਼ ਨਹੀਂ। ਉਹ ਕਹਿੰਦਾ ਮੇਰੀ ਜ਼ਮੀਨ, ਉਹ ਕਹਿੰਦਾ ਮੇਰੀ ਜ਼ਮੀਨ, ਉਹ ਕਹਿੰਦਾ ਮੇਰੀ ਅੱਧੀ ਕੋਠੀ, ਉਹ ਕਹਿੰਦਾ ਮੇਰੀ ਅੱਧੀ ਕੋਠੀ, ਬਸ ਆਹ ਹੀ ਰੌਲਾ, ਹੋਰ ਕਾਹਦਾ। ਪਕੜ ਛੱਡਤੀ ਤਾਂ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਹੀ ਉਦਾਹਰਨ ਦਿੱਤੀ ਹੈ ਜੀ, ਮਰਕਟ ਮੁਸ਼ਟੀ ਨਾਚ ਕੀ ਮਨ ਬਉਰਾ ਰੇ, ਨਾਚਿਓ ਘਰ ਘਰ ਵਾਰ। ਉਹ ਕਹਿੰਦੇ ਬਾਂਦਰਾ, ਬਾਂਦਰ ਨੂੰ ਨਾ ਕਿਸੇ ਨੇ ਮੰਨ ਲਓ ਜਿਹੜੇ ਮਦਾਰੀ ਲੋਕ ਆ ਨਾ, ਉਹ ਕੁੱਜਾ ਨੱਪ ਦਿੰਦੇ ਧਰਤੀ ਦੇ ਹੇਠਾਂ ਜੀ, ਰੱਸੀ ਨਾਲ ਬੰਨ੍ਹ ਦਿੰਦੇ ਆ ਤੇ ਵਿੱਚ ਪਾ ਦਿੰਦੇ ਖਿੱਲਾਂ।
ਭੀੜੇ ਮੂੰਹ ਵਾਲਾ ਕੁੱਜਾ ਹੁੰਦਾ ਉਹ, ਹੱਥ ਪੈ ਤਾਂ ਜਾਂਦਾ ਬਾਂਦਰ ਦਾ, ਪਰ ਮੁੱਠੀ ਭਰ ਲੈਂਦਾ ਖਿੱਲਾਂ ਦੀ। ਖਿੱਲਾਂ ਬਾਂਦਰ ਨਹੀਂ ਛੱਡਦਾ ਤੇ ਬਾਂਦਰ ਨੂੰ ਉਹ ਕੁੱਜਾ ਨਹੀਂ ਛੱਡਦਾ। ਪਕੜ ਆ ਨਾ, ਖਿੱਲਾਂ ਛੱਡ ਦੇ, ਬਸ ਆਜ਼ਾਦ ਹੋ ਜਾਊਗਾ ਬਾਂਦਰ। ਪਰ ਗੁਰੂ ਜੀ ਕਹਿੰਦੇ ਨਾਚਿਓ ਘਰ ਘਰ ਬਾਰ, ਉਹ ਬਾਂਦਰ ਨੱਚਦਾ ਫਿਰਦਾ ਹੈ। ਗੁਲਾਮੀ ਦਾ ਕਾਰਨ ਕੀ ਬਣਿਆ? ਖਿੱਲਾਂ ਦੇ ਉੱਤੇ ਪਕੜ ਕਰ ਗਿਆ। ਉਹ ਮਨਾ ਮੇਰਿਆ, ਤੂੰ ਵੀ ਪਰਿਵਾਰ ਦੇ ਵਿੱਚ, ਬੱਚਿਆਂ ਦੇ ਵਿੱਚ ਪਕੜ ਬਣਾ ਕੇ ਬੈਠ ਗਿਆ ਵੀ ਹੁਣ ਇੱਥੇ ਹੀ ਬੈਠੇ ਰਹਿਣਾਗਾ। ਬੱਚਿਆਂ ਵਿੱਚ ਪਕੜ ਨਹੀਂ, ਪਰਿਵਾਰ ਵਿੱਚ ਪਕੜ ਨਹੀਂ ਮਜ਼ਬੂਤ ਕਰਨੀ। ਛੱਡੋ ਸਭ ਕੁਝ ਟਾਈਮ ਅਨੁਸਾਰ, ਪਰਮਾਤਮਾ ਦਾ, ਨਿਰੰਕਾਰ ਦਾ ਨਾਮ ਜਪੀਏ। ਪਕੜ ਹੁੰਦੀ ਹੈ ਨਾ, ਬਜ਼ੁਰਗ ਕਈ ਐਵੇਂ ਬੱਚਿਆਂ ਨੂੰ ਲਾਂਭੇ ਦੇਈ ਜਾਣਗੇ ਬੈਠੇ, ਲੈ ਮੈਂ ਤੁਹਾਡੇ ਵਾਸਤੇ ਜ਼ਮੀਨ ਬਣਾਤੀ, ਮੈਂ ਆਹ ਕਰਤਾ ਤੁਹਾਡੇ ਵਾਸਤੇ, ਆਹ ਕਰਤਾ। ਪਕੜ ਆ ਨਾ, ਨਾ ਨਾ ਨਾ, ਪਕੜ ਛੱਡੋ ਜੀ। ਪਕੜ ਹੀ ਗੁਰੂ ਜੀ ਕਹਿੰਦੇ ਬੰਧਨ ਹੈ, ਦੁੱਖ ਹੈ। ਬਾਂਦਰ ਵਾਸਤੇ ਖਿੱਲਾਂ ਜਿਹੜੀ ਪਕੜ ਹੈ, ਉਹ ਹੀ ਦੁੱਖ ਬਣ ਗਈ ਕਾਰਨ। ਬਸ ਇਹ ਸਮਝਾਉਣ ਦਾ ਕਾਰਨ ਕੋਈ ਬਾਂਦਰ ਨੂੰ ਨਹੀਂ ਸਮਝਾਉਂਦੇ ਗੁਰੂ ਸਾਹਿਬ ਜੀ ਪਿਆਰਿਓ, ਸਾਡੇ ਮਨ ਨੂੰ ਸਮਝਾਉਂਦੇ ਐ। ਆ ਜਿਹੜੀ ਸਾਡੀ ਪਰਿਵਾਰ ਦੇ ਵਿੱਚ, ਬੱਚਿਆਂ ਵਿੱਚ ਪਕੜ ਬਣੀ ਪਈ ਹੈ ਨਾ, ਇਹੀ ਦੁੱਖ ਦਾ ਕਾਰਨ ਬਣੀ ਖੜੀ ਹੈ। ਉਹ ਕਹਿੰਦਾ ਮੇਰੇ ਬਿਨਾਂ ਲਾ ਖੇਤ ਹੀ ਨਹੀਂ ਸਰਦਾ, ਮੇਰੇ ਬਿਨਾਂ ਘਰ ਹੀ ਨਹੀਂ ਚੱਲਦਾ। ਨਾ ਨਾ, ਗੁਰੂ ਕੋਲੇ ਬੈਠਣ ਦਾ ਮੇਰੇ ਕੋਲ ਕਿੱਥੇ ਸਮਾਂ, ਨਾ ਨਾ ਨਾ, ਮੇਰੇ ਕੋਲੇ ਕੋਈ ਸਮਾਂ ਨਹੀਂ ਗੁਰੂ ਨੂੰ ਸੁਣਨ ਦਾ, ਨਾ ਬਾਣੀ ਪੜ੍ਹਨ ਦਾ ਮੇਰੇ ਕੋਲ ਕਿੱਥੇ ਟਾਈਮ ਹੈ। ਆਹ ਕਰਨ ਵਾਲਾ ਪਿਆ ਖੇਤ, ਆਹ ਕਰਨ ਵਾਲਾ ਪਿਆ। ਬੰਦਿਆ, ਜਿੱਦੇ ਤੁਰ ਗਿਆ ਨਾ ਸੰਸਾਰ ਦੇ ਵਿੱਚੋਂ, ਕੰਮ ਧੰਦੇ ਇਸੇ ਤਰ੍ਹਾਂ ਚੱਲਦੇ ਰਹਿਣੇ ਐ। ਬਸ ਤੂੰ ਨਹੀਂ ਵੇਖਣਾ ਮੁੜ ਕੇ ਕੁਝ ਵੀ। ਜੇ ਚਾਹਣਾ ਕੁਝ ਆਪਣਾ ਆਪ ਖੱਟਣਾ, ਤਾਂ ਨਿਰੰਕਾਰ ਪਰਮਾਤਮਾ ਦਾ ਨਾਮ ਜਪਿਆ ਕਰ। ਪਕੜ ਘਟਾ ਆਪਣੀ, ਤੇਰੇ ਵਾਸਤੇ ਪਕੜ ਹੀ ਬੰਧਨ ਹੈ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ, ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਨਾਇਆ, ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ। ਜਿਨ੍ਹਾਂ ਨੂੰ ਬਾਈ ਧੁਰ ਤੋਂ ਲਿਖਿਆ ਲੇਖ, ਗੁਰੂ ਜੀ ਕਹਿੰਦੇ, ਫਿਰ ਉਹ ਇਹ ਪ੍ਰਮਾਤਮਾ ਦਾ, ਗੁਰੂ ਦਾ ਸ਼ਬਦ ਕਮਾਉਂਦੇ ਆ। ਇੱਕ ਫਿਰੈ ਘਨੇਰੇ ਕਰਹਿ ਗੱਲਾਂ, ਗੱਲੀਂ ਕਿਨੈ ਨਾ ਪਾਇਆ। ਬਹੁਤ ਫਿਰਦੇ ਆ, ਗੁਰੂ ਜੀ ਕਹਿੰਦੇ ਘਨੇਰੇ, ਬਹੁਤ ਗੱਲਾਂ ਵਾਲੇ ਹੈ ਜੀ, ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੈ ਕੋਈ। ਗੁਰੂ ਜੀ ਕਹਿੰਦੇ ਮੱਖੀ ਮਿੱਠੈ ਮਰਨਾ, ਮੱਖੀ ਨੇ ਮਿੱਠੇ ਤੇ ਮਰਨਾ ਗਾ। ਮਿੱਠੇ ਤੇ ਮਰ ਜਾਂਦੇ ਨਾ ਮੱਖੀ, ਮਰਨਾ ਮਨਜ਼ੂਰ ਹੋ ਜਾਂਦਾ ਉਹਨੂੰ। ਸ਼ਹਿਦ ਦੀ ਮੱਖੀ ਦੇ ਉੱਤੇ ਚੁੰਬੜ ਜੂਗਾ ਮਿੱਠੇ ਦੇ ਉੱਤੇ, ਪਕੜ ਨਹੀਂ ਛੱਡਦੀ ਆਪਦੀ। ਤੂੰ ਵੀ ਬੰਦਿਆ ਪਰਿਵਾਰ ਦੇ ਵਿੱਚ ਪਕੜ ਬਣਾਈ ਬੈਠਾ ਹੈ, ਤੂੰ ਵੀ ਮਰ ਫਿਰ, ਲੈ ਭਾਈ ਆਪਦਾ ਮਰੀ ਜਾ। ਗੁਰੂ ਜੀ ਕਹਿੰਦੇ ਫਿਰ ਮਰ ਮਰ ਜੰਮੈ ਮਰੈ ਫਿਰ ਜੰਮੈ, ਬਹੁਤ ਸਜਾਏ ਭਇਆ ਦੇਸ਼ ਲੰਮੈ। ਮਰ ਗਿਆ, ਫੇਰ ਜਨਮ ਲੈ ਲਿਆ, ਮਰ ਗਿਆ, ਤੂੰ ਕਿ ਤੁਰਿਆ ਫਿਰ ਭਾਈ, ਜੇ ਪਕੜ ਨਹੀਂ ਛੱਡਦਾ ਤਾਂ। ਸੋ ਗੁਰੂ ਜੀ ਕਹਿੰਦੇ ਇੱਕ ਫਿਰੈ ਘਨੇਰੇ ਕਰਹਿ ਗੱਲਾਂ। ਬਹੁਤ ਲੋਕ ਐਸੇ ਫਿਰਦੇ ਐ ਜਿਹੜੇ ਨਿਰੰਕਾਰ ਦੀਆਂ ਗੱਲਾਂ ਤਾਂ ਬਹੁਤ ਕਰਨ ਜਾਣਦੇ ਐ, ਬਹੁਤ ਜਾਣਦੇ ਮੇਰੇ ਵਰਗੇ ਗੱਲਾਂ ਕਰਨ ਸਤਿਗੁਰੂ, ਪਰ ਤੇਰੇ ਸ਼ਬਦ ਨੂੰ ਨਹੀਂ ਜਾਣਿਆ। ਗੱਲਾਂ ਨਾਲ ਰੱਬ ਥੋੜੇ ਪਾਏ। ਗੁਰੂ ਜੀ ਕਹਿੰਦੇ ਗੱਲੀਂ ਕਿਨੈ ਨਾ ਪਾਇਆ। ਬਹੁਤ ਲੋਕ ਐਸੇ ਹੋਣਗੇ ਵੀ 10 ਬੰਦਿਆਂ ਵਿੱਚ ਬੈਠ ਕੇ ਨਾ ਐਂ ਲੱਗੂਗਾ ਬੜਾ ਬੰਦਾ ਸਿਆਣਾ ਤਾਂ ਯਾਰ, ਤੇ ਜਦੋਂ ਆਥਣੇ 5 ਵਜੇ ਵੇਹਣੇ ਆ, ਉੱਲ ਉੱਲ ਕਰਦਾ ਫਿਰਦਾ ਹੁੰਦਾ ਸ਼ਰਾਬਾਂ ਪੀ ਕੇ। 10 ਬੰਦਿਆਂ 'ਚ ਬੈਠ ਕੇ ਬੰਦਾ ਤੜਕੇ ਬੜਾ ਸਿਆਣਾ ਸੀ, ਦੁਪਹਿਰੇ ਬੜਾ ਸਿਆਣਾ ਸੀ, 2 ਵਜੇ ਬੈਠਾ ਸੀਗਾ ਬੰਦਿਆਂ ਦੇ ਵਿੱਚ, ਤੇ ਜਦੋਂ ਆਥਣੇ 5 ਵਜੇ ਵੇਖੀਦਾ ਮੂੰਹ ਬਸ ਐਂ ਹੁੰਦਾ ਜਮਾ ਰੱਜਿਆ, ਮੁਸ਼ਕ ਮਾਰਦਾ ਹੁੰਦਾ ਸ਼ਰਾਬ ਦਾ, ਉੱਲ ਉੱਲ ਕਰਦਾ ਫਿਰਦਾ ਹੈ। ਕੀ ਬੰਦਾ ਰਹਿ ਗਿਆ ਤੂੰ? ਗੁਰੂ ਜੀ ਕਹਿੰਦੇ ਬੰਦਾ ਥੋੜ੍ਹਿਆ, ਤੂੰ ਸਭ ਤੋਂ ਗੰਦਾ ਬੰਦਾ ਹੈ। ਪਹਿਲਾਂ ਤੂੰ ਕਹਿੰਦੇ 2-4 ਘੰਟੇ 5 ਘੰਟੇ ਪਹਿਲਾਂ ਬੜਾ ਸਿਆਣਾ ਸੀ, ਆ ਹੁਣ ਕੀ ਹੋ ਗਿਆ ਤੈਨੂੰ ਮਨਾ, ਤੇਰੀ ਮੱਤ ਨੂੰ ਕੀ ਹੋ ਗਿਆ? ਸੋ ਗੁਰੂ ਜੀ ਕਹਿੰਦੇ ਇੱਕ ਫਿਰੈ ਘਨੇਰੇ ਕਰਹਿ ਗੱਲਾਂ, ਗੱਲਾਂ ਨਾਲ ਰੱਬ ਨਹੀਂ ਮਿਲਣਾ, ਕਮਾਈ ਕਰਨੀ ਪੈਣੀ। ਗੁਰੂ ਜੀ ਕਹਿੰਦੇ ਗੁਰੂ ਦੇ ਸ਼ਬਦ ਦੀ ਭਾਈ ਗੱਲਾਂ ਨਾਲ। ਭਾਈ ਗੁਰਦਾਸ ਜੀ ਨੇ ਇੱਕ ਵਾਰ ਲਿਖੀ ਹੈ ਜੀ, ਉਹਦੇ ਮੈਂ ਤੁਹਾਨੂੰ ਅਰਥ ਕਰਕੇ ਦੱਸ ਦੇਣਾ। ਭਾਈ ਗੁਰਦਾਸ ਜੀ ਕਹਿੰਦੇ ਕੋਈ ਪੁੱਛਦਾ ਕਹਿੰਦੇ ਰਾਹ ਵੀ ਮੈਂ ਰਾਹ ਫਲਾਨੀ ਮੰਜ਼ਿਲ ਤੇ ਜਾਣਾ, ਰਾਹ ਦੇ ਉੱਤੇ ਖੜ ਗਿਆ, ਦੱਸਤਾ ਕਿਸੇ ਨੇ ਸਿਆਣੇ ਨੇ ਵੀ ਆਹ ਰਸਤਾ ਜਾਂਦਾ ਭਾਈ, ਬਸ ਖੜਾ ਉੱਥੇ ਰਸਤੇ ਤੁਰਦਾ ਹੈ ਨਹੀਂਗਾ। ਕਹਿੰਦੇ ਭਾਈ ਕਿਵੇਂ ਉਹ ਮੰਜ਼ਿਲ ਤੇ ਪਹੁੰਚੂਗਾ? ਕਹਿੰਦੇ ਵੀ ਖੰਡ ਦਾ ਢੇਰ ਲੱਗਿਆ ਪਿਆ ਕੋਲੇ, ਖੰਡ ਖੰਡ ਕਹੀ ਜਾਂਦਾ, ਚੱਕ ਕੇ ਮੂੰਹ 'ਚ ਨਹੀਂ ਪਾਉਂਦਾ। ਕਰਿਆ ਕੀ ਜਾਵੇ? ਗੁਰੂ ਜੀ ਕਹਿੰਦੇ ਰੋਟੀ ਥਾਲ ਵਿੱਚ ਪਰੋਸ ਲਈ, ਰੋਟੀ ਕਹਿੰਦੇ ਮੁੱਖ ਵਿੱਚ ਨਹੀਂ ਪੈਣ ਲੱਗੀ, ਤੋੜ ਕੇ ਬੁਰਕੀ ਮੂੰਹ 'ਚ ਪਾਉਣੀ ਪੈਣੀ ਹੈ, ਬਾਣੀ ਪੜ੍ਹਨੀ ਪੈਣੀ ਹੈ, ਸਿਮਰਨ ਕਰਨਾ ਪੈਣਾ ਹੈ, ਅੰਮ੍ਰਿਤ ਵੇਲੇ ਜਾਗਣਾ ਪੈਣਾ, ਫਿਰ ਗੁਰੂ ਜੀ ਕਹਿੰਦੇ ਤੈਨੂੰ ਇਹ ਸਵਾਦ ਆਊਗਾ। ਗੱਲਾਂ ਨਾਲ ਰੱਬ ਨਹੀਂ ਮਿਲਣਾ ਮਣਾ ਮੇਰਾ, ਜਿੰਨੀਆਂ ਮਰਜ਼ੀ ਮਾਰੀ ਚੱਲੀ ਗੱਲਾਂ ਨਾਲ। ਗੱਲੀ ਕਿਨੈ ਨਾ ਪਾਇਆ, ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਇਹ ਗੁਰੂ ਦਾ ਸ਼ਬਦ ਆ, ਸੁਹਾਵਾ ਸ਼ਬਦ। ਗੁਰੂ ਜੀ ਕਹਿੰਦੇ ਭਾਈ ਇਹ ਸਤਿਗੁਰੂ ਨੇ ਹੀ ਸੁਣਾਇਆ ਗਾ, ਇਹ ਸਤਿਗੁਰੂ ਨੇ ਸੁਣਾਇਆ ਮੈਨੂੰ, ਹੁਣ ਸੁਣ ਗਿਆ ਭਾਈ ਆਪਾਂ ਵੀ ਸਾਡਾ ਮਨ ਵੀ ਸੁਣ ਲਏ। 20 ਸਾਲ ਹੋ ਗਏ ਗੁਰਦੁਆਰਾ ਸਾਹਿਬ ਆਉਂਦੇ ਨੂੰ ਮਣਾ, ਤੈਨੂੰ ਗੁਰੂ ਦਾ ਸ਼ਬਦ ਸੁਣਿਆ ਨਹੀਂ ਹਜੇ ਤਾਂ। ਬਸ ਜਿੱਦੇ ਸ਼ਬਦ ਸੁਣਨਾ ਸ਼ੁਰੂ ਹੋ ਗਿਆ ਨਾ, ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜੂਗੀ ਪਿਆਰਿਓ। ਗਲਤ ਕੰਮ, ਨਸ਼ੇ, ਹੋਰ ਵਿਕਾਰ ਦੂਰ ਹੋਣੇ ਸ਼ੁਰੂ ਹੋ ਜਾਂਦੇ ਮਨੁੱਖ ਦੇ। ਆਪਣੇ ਆਪ ਨੂੰ ਚੈੱਕ ਕਰ ਲਿਓ ਭਾਈ ਵੀ ਜੇ ਤਾਂ ਗੁਰੂ ਦਾ ਸ਼ਬਦ ਸੁਣ ਲਿਆ ਫੇਰ ਤਾਂ ਤਰੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਰਨਾ। ਭਾਈ ਗੁਰਦਾਸ ਜੀ ਨੇ ਕਹਿਣਾ ਵੀ ਕਹਿੰਦੇ ਵੀ ਜੇ ਰਸਤਾ ਪੁੱਛ ਲਿਆ, ਹੁਣ ਤੁਰਿਆ ਹੈ ਨਹੀਂਗਾ, ਰਸਤੇ ਦੇ ਉੱਤੇ ਖੜਾ, ਰਸਤਾ ਰਸਤਾ ਕਰੀ ਜਾਂਦਾ, ਮੰਜ਼ਿਲ ਮੰਜ਼ਿਲ ਕਰੀ ਜਾਂਦਾ ਖੜਾ, ਪਰ ਮੰਜ਼ਿਲ ਕਿਵੇਂ ਮਿਲੇ? ਮੰਜ਼ਿਲ ਤੇ ਉਹ ਰਸਤੇ ਉੱਤੇ ਤੁਰਨਾ ਪੈਣਾ ਗਾ। ਫਿਰ ਕੋਈ ਖੰਡ ਦੇ ਢੇਰ ਕੋਲੇ ਖੰਡ ਖੰਡ ਕਹੀ ਜਾਵੇ ਕੋਈ, ਭਾਈ ਉਹ ਚੱਖਣੀ ਪੈਣੀ, ਸਵਾਦ ਤਾਂ ਆਊਗਾ ਖੰਡ ਦਾ। ਜੀਵਾਂ ਨੂੰ ਸਵਾਦ ਫੇਰ ਆਉਣਾ ਜਿੰਨਾ ਚਿਰ ਮੁੱਖ ਦੇ ਵਿੱਚ ਖੰਡ ਨਹੀਂ ਪੈਂਦੀ। ਇਵੇਂ ਜਿਵੇਂ ਨਿਰੰਕਾਰ ਪਰਮਾਤਮਾ ਦੀਆਂ ਗੱਲਾਂ ਬਾਣੀ ਇਹ ਭਾਈ ਜਪਣੀ ਪੈਣੀ ਹੈ, ਫੇਰ ਇਹ ਸਵਾਦ ਆਊਗਾ। ਪਰ ਜਿਨ੍ਹਾਂ ਨੇ ਜਪਿਆ ਫਿਰ ਫਿਰ ਉਹ ਬਸ ਉਹ ਆਨੰਦ ਮਾਣਦੇ ਆ ਜੀ। ਇਸ ਆਨੰਦ ਨੂੰ ਬਾਬਾ ਕਬੀਰ ਜੀ ਕਹਿੰਦੇ, ਮੈਂ ਇਸ ਆਨੰਦ ਨੂੰ ਅਨੁਮਾਨ ਕਹਿ ਨਹੀਂ ਸਕਦਾ ਗਾ। ਕਬੀਰ ਸਾਹਿਬ ਕਹਿੰਦੇ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ। ਬਸ ਇਹ ਤਾਂ ਜਿਹੜੇ ਕਮਾਉਂਦੇ ਆ ਉਹਨਾਂ ਨੂੰ ਪਤਾ ਵੀ ਇਹ ਆਨੰਦ ਕੀ ਹੈ। ਸੋ ਇਹ ਜਿਹੜਾ ਆਨੰਦ ਵਾਲਾ ਗੀਤ ਹੈ ਪਿਆਰੋ, ਗੁਰੂ ਕੋਲੋਂ ਮਿਲਦਾ ਗਾ। ਬਹੁਤ ਵੱਡੇ ਭਾਗ ਹੈ ਜਿੰਨੀ ਸੰਗਤ ਆਪਾਂ ਰਲ ਮਿਲ ਕੇ ਜੁੜ ਕੇ ਬੈਠ ਕੇ ਗੁਰੂ ਕੋਲੋਂ ਇਹ ਸੁਣਦੇ ਆ ਜੀ। ਇਹ ਆਨੰਦ ਦਾ ਗੀਤ ਆ ਨਾ ਜਿਹੜਾ ਗੁਰੂ ਦਾ, ਆਪਾਂ ਗੁਰੂ ਦੇ ਸ਼ਬਦ ਦੀ ਰੱਬੀ ਬਾਣੀ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਵੀ ਤੁਹਾਡੇ ਵੀ ਵੱਡੇ ਭਾਗ ਹੈ ਭਾਈ, ਆਪਣੇ ਸਾਰਿਆਂ ਦੇ ਵੱਡੇ ਭਾਗ ਹੈ ਜਿਹੜੇ ਗੁਰੂ ਕੋਲੇ ਬੈਠ ਕੇ ਗੁਰੂ ਗੁਰੂ ਜਪ ਲੈਂਦੇ ਆ, ਗੁਰੂ ਦੀ ਬਾਣੀ ਨੂੰ ਸਮਝ ਲੈਂਦੇ ਆ, ਜਿੰਨੀ ਕੁ ਸਤਿਗੁਰ ਨੇ ਸੁਮੱਤ ਬਖਸ਼ੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ, ਸੱਚੇ ਪਾਤਸ਼ਾਹ, ਇਹ ਤੁਹਾਡਾ ਗਿਆਨ ਬੜਾ ਗਹਿਰਾ ਸਮੁੰਦਰ ਹੈ, ਇਹਦੇ ਵਿੱਚ ਬੜੇ ਹੀਰੇ ਮੋਤੀ ਆ ਮਹਾਰਾਜ। ਬਸ ਅਸੀਂ ਮਹਾਰਾਜ ਸਾਨੂੰ ਡੁਬਕੀ ਲਾਉਣੀ ਆ ਜਾਵੇ, ਸਾਨੂੰ ਵਿੱਚੋਂ ਨਾ ਇਹ ਹੀਰੇ ਮੋਤੀ ਚੁਗਣ ਦਾ ਵੱਲ ਆ ਜਾਵੇ। ਇਹ ਤਾਂ ਚੁਗੇ ਜਾਣਗੇ ਜੀ ਭਾਈ, ਜਦੋਂ ਗੁਰੂ ਦੇ ਸ਼ਬਦ ਵਿੱਚ ਡੁੱਬਾਂਗੇ ਪਿਆਰਿਓ, ਗੁਰੂ ਦੇ ਸ਼ਬਦ ਨੂੰ ਪੜ੍ਹਾਂਗੇ, ਗੁਰੂ ਦੇ ਸ਼ਬਦ ਨੂੰ ਸੁਣਾਂਗੇ, ਇਹ ਤਾਂ ਹੀਰੇ ਮੋਤੀ ਪ੍ਰਾਪਤ ਹੋਣਗੇ। ਤੇ ਨਹੀਂ ਫਿਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ, ਕਹਿੰਦੇ ਵੀ ਹੰਸਾ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੈ। ਕਹਿੰਦੇ ਵੀ ਜਾਂਦਾ ਤਾਂ ਬਗਲਾ ਵੀ ਹੈ ਮਾਨ ਸਰੋਵਰ ਦੇ ਉੱਤੇ, ਪਰ ਕਹਿੰਦੇ ਵਿਚਾਰਾ ਉਹ ਡੱਡਾਂ ਉੱਤੋਂ ਉੱਤੋਂ, ਕਿਉਂਕਿ ਡੱਡ ਉਤਲੇ ਪਾਣੀ 'ਚ ਹੀ ਫਿਰਦੀ ਹੁੰਦੀ ਹੈ ਨਾ, ਗਹਿਰੇ ਪਾਣੀ 'ਚ ਨਹੀਂ ਜਾਂਦੀ ਡੱਡ ਥੱਲੇ। ਸਮੁੰਦਰ ਦੇ ਵਿੱਚ ਗਹਿਰੇ ਤਲ ਦੇ ਉੱਤੇ ਹੰਸ ਹੀ ਡੁਬਕੀ ਲਾਉਂਦਾ ਗਾ। ਹੁਣ ਪਤਾ ਲੱਗਦਾ ਵੀ ਘਰੋਲਾ ਪੈ ਗਿਆ ਹੁਣ ਥੱਲੋਂ ਪਾਣੀ ਦਾ, ਉੱਪਰ ਨੂੰ ਹੀਰੇ ਮੋਤੀ ਉੱਠੇ, ਇੱਕਦਮ ਡੁਬਕੀ ਮਾਰੀ, ਡੂੰਘੇ ਪਾਣੀ ਵਿੱਚ ਗਿਆ, ਹੀਰੇ ਮੋਤੀ ਚੁਗ ਲਿਆ ਬਸ। ਇਵੇਂ ਜਿਵੇਂ ਗੁਰੂ ਕੋਲੇ ਬੈਠ ਕੇ ਗੁਰਸਿੱਖ ਹੀਰੇ ਮੋਤੀ ਚੁਗਦੇ ਆ ਜੀ। ਆਹ ਗੁਰੂ ਕੋਲੇ ਬੈਠੇ ਆ ਨਾ ਆਪਾਂ, ਹੀਰੇ ਮੋਤੀ ਚੁਗਣੇ, ਇੱਥੇ ਕੋਈ ਨੁਕਸ ਨਹੀਂ ਕੱਢਣਾ ਇੱਕ ਦੂਜੇ ਦੇ ਉੱਤੇ। ਆਹ ਨੁਕਸ ਕੱਢਤਾ, ਆਹ ਨੁਕਸ ਕੱਢਤਾ ਮਨਾ, ਇਹ ਬਿਰਤੀ ਤੋਂ ਸਤਿਗੁਰੂ ਬਚਾਵੇ। ਹੰਸਾ ਹੀਰਾ ਮੋਤੀ ਚੁਗਣਾ, ਆਹ ਬਿਰਤੀ ਬਣ ਜਾਵੇ ਸਾਡੀ ਹੰਸਾਂ ਵਾਲੀ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ।
ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।